ਗੱਲ ਸੁਣ ਲੈ ਪੱਲੇਦਾਰਾ ਵੇ, ਏਦਾਂ ਹੋਣਾ ਨਹੀਂ ਗੁਜ਼ਾਰਾ। ਤੂੰ ਲੈ ਕੇ ਕੁਝ ਨਹੀਂ ਆਉਂਦਾ, ਸੁਣਾਉਂਦਾ ਪੱਕੇ ਹੋਣ ਦਾ ਲਾਰਾ। ਮੈਨੂੰ ਲੱਗਦਾ ਸੋਡੇ ਨਾਲ ਹੁੰਦੀ ਹੁਸ਼ਿਆਰੀ ਵੇ, ਹਾਏ ਹੁੰਦੀ ਹੁਸ਼ਿਆਰੀ ਵੇ। ਕੱਢਣ ਪਾਉਣ ਨੂੰ ਕੁਝ ਨਹੀਂ ਤੇਰੀ ਪੱਲੇਦਾਰੀ ਵੇ। ਸੋ ਬਾਈ, ਅੱਜ ਮੈਂ ਬਹੁਤ ਵਧੀਆ ਪਰਿਵਾਰਕ ਗੀਤ ਲਿਖਿਆ, ਕਿਉਂਕਿ ਸਿਆਣੇ ਕਹਿੰਦੇ ਆ, ਜਿਹੜਾ ਸੱਚ ਹੁੰਦਾ ਉਹ ਬਹੁਤ ਕੌੜਾ ਹੁੰਦਾ। ਸੋ ਜਿਹੜੇ ਪੱਲੇਦਾਰ ਨੇ ਸਾਡੇ ਭਰਾ, ਬਹੁਤ ਮਿਹਨਤ ਕਰਦੇ ਆ, ਉਹਨਾਂ ਨੂੰ ਓਨਾ ਮਤਲਬ ਕਿ ਵੀ ਆਪਣਾ ਹੱਕ ਨਹੀਂ ਮਿਲਦਾ। ਸੋ ਗੀਤ ਵਧੀਆ ਲੱਗਿਆ, ਸ਼ੇਅਰ ਤੇ ਲਾਈਕ ਕਮੈਂਟ ਕਰੋ। ਹਾਏ ਗੱਲ ਸੁਣ ਲੈ ਪੱਲੇਦਾਰਾ ਵੇ, ਏਦਾਂ ਹੋਣਾ ਨਹੀਂ ਗੁਜ਼ਾਰਾ। ਤੂੰ ਲੈ ਕੇ ਕੁਝ ਨਹੀਂ ਆਉਂਦਾ, ਸੁਣਾਉਂਦਾ ਪੱਕੇ ਹੋਣ ਦਾ ਲਾਰਾ। ਮੈਨੂੰ ਲੱਗਦਾ ਸੋਡੇ ਨਾਲ ਹੁੰਦੀ ਹੁਸ਼ਿਆਰੀ ਵੇ, ਹਾਏ ਹੁੰਦੀ ਹੁਸ਼ਿਆਰੀ ਵੇ। ਕੱਢਣ ਪਾਉਣ ਨੂੰ ਕੁਝ ਨਹੀਂ ਤੇਰੀ ਪੱਲੇਦਾਰੀ ਵੇ। ਕੱਢਣ ਪਾਉਣ ਨੂੰ ਕੁਝ ਨਹੀਂ ਤੇਰੀ ਪੱਲੇਦਾਰੀ ਵੇ। ਨੀ ਮੈਂ ਫੀਲਿੰਗ ਲੈਂਦਾ ਰਹਿੰਦਾ, ਮੈਨੂੰ ਪ੍ਰਧਾਨ ਹਰ ਕੋਈ ਕਹਿੰਦਾ। ਮੈਂ ਪੱਗ ਬੰਨ੍ਹਦਾ ਸੋਹਣੀ ਨੀ ਸਰਦਾਰ ਬਣ ਕੇ ਰਹਿੰਦਾ। ਹੋ ਸੱਦ ਕੇ ਦੋ ਚਾਰ ਬੰਦੇ, ਨੀ ਸੱਦ ਕੇ ਦੋ ਚਾਰ ਬੰਦੇ, ਨੀ ਮਾਜਾ ਕਮਰਾ ਢਾਹ ਦਾਂਗੇ। ਜਦੋਂ ਬਣ ਗਿਆ ਮੈਂ ਪ੍ਰਧਾਨ, ਫਰੰਟ ਤੇ ਕੋਠੀ ਪਾ ਦਾਂਗੇ। ਜਦੋਂ ਬਣ ਗਿਆ ਮੈਂ ਪ੍ਰਧਾਨ, ਫਰੰਟ ਤੇ ਕੋਠੀ ਪਾ ਦਿਆਂਗੇ। ਆਪਾਂ ਨੀ ਹੇਰਾ ਫੇਰੀ ਕਰਨੀ ਵੇ, ਤੇਰੀ ਪੌੜੀ ਸਿਰੇ ਨਾ ਚੜ੍ਹਨੀ। ਗੰਦਗੀ ਉਹ ਬੰਦਾ ਹੈ ਖਾਂਦਾ ਵੇ, ਜਿਹਨੂੰ ਰੱਬ ਦੇ ਕੁਸਨ ਦਾ ਡਰ ਨੀ। ਹਾਂ ਮਾਰ ਜੂ ਦੋ ਬਿਸਵੇ, ਜਿਹੜੀ ਵਿਕ ਜੂ ਸਾਰੀ ਵੇ, ਹਾਏ ਵਿਕ ਜੂ ਸਾਰੀ ਵੇ। ਕੱਢਣ ਪਾਉਣ ਨੂੰ ਕੁਝ ਨੀ ਤੇਰੀ ਪੱਲੇਦਾਰੀ ਵੇ। ਕੱਢਣ ਪਾਉਣ ਨੂੰ ਕੁਝ ਨੀ ਤੇਰੀ ਪੱਲੇਦਾਰੀ ਵੇ। ਓ ਵਰਕਰ ਕੁਰਸੀ ਦਿੰਦੇ ਨੀ ਪ੍ਰਧਾਨ ਉੱਤੇ ਬਹਿੰਦੇ, ਉਹ ਘਰੋਂ ਬਾਹਰ ਨੀ ਜਾਂਦੇ, ਫੋਨ ਤੇ ਰੋਅਬ ਮਾਰਦੇ ਰਹਿੰਦੇ। ਆਟੇ ਵਿੱਚ ਖਪਦਾ ਆਇਆ, ਆਟੇ ਵਿੱਚ ਖਪਦਾ ਆਇਆ, ਆਪਾਂ ਵੀ ਲੂਣ ਖਪਾ ਦਾਂਗੇ। ਜਦੋਂ ਬਣ ਗਿਆ ਮੈਂ ਪ੍ਰਧਾਨ, ਫਰੰਟ ਤੇ ਕੋਠੀ ਪਾ ਦਿਆਂਗੇ। ਜਦੋਂ ਬਣ ਗਿਆ ਮੈਂ ਪ੍ਰਧਾਨ, ਫਰੰਟ ਤੇ ਕੋਠੀ ਪਾ ਦਿਆਂਗੇ। ਹਾਏ ਗੱਲਾਂ ਨਾਲ ਨਾ ਕਦੇ ਵੀ ਆਪਣੀ ਕੋਠੀ ਪੈਣੀ ਵੇ। ਪਾਪਾਂ ਦੀ ਕਮਾਈ ਉੱਡ ਜੂ, ਕੋਲ ਨਾ ਰਹਿਣੀ ਵੇ। ਤੂੰ ਗੱਪ ਮਾਰਦਾ ਰਹਿੰਦਾ ਵੇ, ਤਾਇਆ ਕਰਤਾਰਾ ਕਹਿੰਦਾ। ਆ ਰੱਬ ਸਹਾਰੇ ਚੱਲਦੀ ਆ ਜੋ ਦੁਨੀਆਦਾਰੀ ਵੇ, ਹਾਏ ਦੁਨੀਆਦਾਰੀ ਵੇ। ਕੱਢਣ ਪਾਉਣ ਨੂੰ ਕੁਝ ਨੀ ਤੇਰੀ ਪੱਲੇਦਾਰੀ ਵੇ। ਕੱਢਣ ਪਾਉਣ ਨੂੰ ਕੁਝ ਨੀ ਤੇਰੀ ਪੱਲੇਦਾਰੀ ਵੇ। ਲੱਕੜ ਦੇ ਮੁੰਡੇ ਦਿੰਦਾ ਨੀ ਬਿੰਦਰ ਕਕਰਾਲੇ ਵਾਲਾ। ਦੁੱਧ ਘਿਓ ਦੀ ਲੋੜ ਨਹੀਂ, ਪੁੱਤ ਪਾਲਣਾ ਬੜਾ ਸੁਖਾਲਾ। ਆ ਦੁਨੀਆ ਰੋਲਦੀ ਆਈ, ਨੀ ਦੁਨੀਆ ਰੋਲਦੀ ਆਈ, ਰੌਲੇ ਗੱਲ ਰੁਲਾ ਦਿਆਂਗੇ। ਜਦੋਂ ਬਣ ਗਿਆ ਮੈਂ ਪ੍ਰਧਾਨ, ਫਰੰਟ ਤੇ ਕੋਠੀ ਪਾ ਦਿਆਂਗੇ। ਕੱਢਣ ਪਾਉਣ ਨੂੰ ਕੁਝ ਨੀ ਤੇਰੀ ਪੱਲੇਦਾਰੀ ਵੇ। ਜਦੋਂ ਬਣ ਗਿਆ ਮੈਂ ਪ੍ਰਧਾਨ, ਫਰੰਟ ਤੇ ਕੋਠੀ ਪਾ ਦਿਆਂਗੇ। ਉਹ ਤੇਰੀ ਦੇ ਕਹੇ ਜੇ ਸੁਪਨੇ ਲਈ ਜਾਣਾ, ਕੱਖ ਵੱਢੀਏ ਚੱਲ ਕੇ ਯਾਰ।